ਮੁਲਾਕਾਤ ਕੀਤੀ ਹੈ ਮਜੀਠੀਆ ਸਾਹਿਬ ਨਾਲ, ਕੀ ਗੱਲਬਾਤ ਹੋਈ ਜੀ?
ਅੱਜ ਸਮੁੱਚੀ ਪਾਰਟੀ ਦੀ
ਨਾਲ ਪਲੀਜ਼ ਸਾਇਲੈਂਟ ਪਲੀਜ਼, ਏਦਾਂ ਨਾ ਕਰੋ, ਸਾਇਲੈਂਟ ਰਹਿ ਕਰੋ ਯਾਰ। ਬਾਦਲ ਸਾਹਿਬ, ਕੀ ਗੱਲਬਾਤ ਹੋਈ ਅੰਦਰ?
ਅੱਜ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਅਸੀਂ ਬਿਕਰਮ ਮਜੀਠੀਆ ਜੀ ਕੋਲ ਗਏ ਹਾਂ। ਉਹਨਾਂ ਨੇ ਦੱਸਿਆ ਕਿ ਕਿਵੇਂ ਬਗੈਰ ਦੱਸੇ ਉਹਨਾਂ ਦੀ ਆਪਣੀ ਸਿਕਿਉਰਿਟੀ ਦੇ ਅਫਸਰਾਂ ਨੂੰ ਬਗੈਰ ਦੱਸੇ ਸਾਰੇ ਸਿਕਿਉਰਿਟੀ ਜਿਹੜੇ ਇੰਚਾਰਜ ਬੰਦੇ ਸੀ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਇਮੀਡੀਏਟਲੀ ਵਾਪਸ ਰਿਪੋਰਟ ਕਰੋ, ਨਹੀਂ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਊਗਾ। ਇੱਕ Z plus protectee ਨੂੰ ਉਹਨਾਂ ਨੇ ਆਹ ਕਰ ਰਹੇ ਆ। ਹੁਣ ਸਿੱਧੂ ਮੂਸੇਵਾਲਾ ਨਾਲ ਵੀ ਆਹੀ ਕੀਤਾ ਸੀ ਇਹਨਾਂ ਨੇ ਕਿ ਸਿਕਿਉਰਿਟੀ ਵਿਡਰਾਅ ਕਰਕੇ ਤੇ ਉਹਦੇ ਤੇ ਹਮਲਾ ਹੋ ਗਿਆ। ਆ ਸਾਜ਼ਿਸ਼ ਆ ਜਿਹੜੀ ਆਮ ਆਦਮੀ ਪਾਰਟੀ ਹੈ, ਇਹ- ਇਹਨਾਂ ਦੇ ਮੈਂਟਲੀ ਕ੍ਰਿਮੀਨਲ ਮਾਈਂਡਡ ਲੋਕ ਆ ਗਏ ਹੈ। ਤੁਸੀਂ ਦੇਖ ਲਓ, ਇਹਨਾਂ ਨੂੰ ਕਿਸੇ ਕਾਨੂੰਨ ਦਾ ਪਰਵਾਹ ਨਹੀਂ, ਕੋਈ ਸਿਸਟਮ ਦਾ ਪਰਵਾਹ ਨਹੀਂ। ਆਹ ਸੋਚਦੇ ਆ ਕਿ ਅੱਜ ਪੰਜਾਬ ਦੀ ਸਰਕਾਰ ਸਾਡੇ ਕੋਲ ਹੈ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ। ਜਿੰਨਾ ਮਿਸਯੂਜ਼ ਆਫ ਗਵਰਨਮੈਂਟ ਹੋ ਰਿਹਾ ਹੈ, ਗਵਰਨਮੈਂਟ ਪਾਵਰ ਹੋ ਰਿਹਾ ਹੈ, ਜਿਵੇਂ ਲੁੱਟ ਖੋਹ ਹੋ ਰਹੀ ਹੈ, ਆ ਸਾਰਿਆਂ ਨੂੰ ਇਹਦਾ ਜਵਾਬ ਦੇਣਾ ਹੀ ਪੈਣਾ ਹੈ। ਮੈਂ ਅਫਸਰ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ, ਇਹਨਾਂ ਦੇ ਇਲੀਗਲ ਫੈਸਲਿਆਂ ਵਿੱਚ ਤੁਸੀਂ ਨਾ ਪਾਓ, ਕਿਉਂਕਿ ਜੋ ਇਲੀਗਲ ਫੈਸਲੇ ਕਰਾ ਰਹੇ ਹੈ, ਜੇ ਤੁਸੀਂ ਉਹਦੇ ਵਿੱਚ ਪਾਉਂਗੇ, ਤੁਹਾਡੇ ਦਸਤਖਤ ਹੋਣਗੇ, ਆ ਸਾਰੇ ਫੈਸਲਿਆਂ ਦੀ ਇਨਕੁਆਇਰੀ ਹੋਊਗੀ ਤੇ ਤੁਸੀਂ ਵੀ ਅੰਦਰ ਜਾਓਗੇ।
ਬਾਦਲ ਸਾਹਿਬ, ਹਾਈ ਕੋਰਟ ਦਾ ਕੁਝ
ਆ ਜਾਓ, ਆ ਜਾਓ, ਆ ਜਾਓ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਆ ਇੱਕ ਮਿੰਟ ਜ- ਮੁੱਕ ਜਾ ਲੈਣ ਦਿਓ। ਸਭ ਤੋਂ ਪਹਿਲਾਂ ਜੀ, ਜਿੱਥੇ ਮੈਂ ShiromaniAkaliDal ਦਾ ਔਰ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਮੈਂ ਔਨ ਰਿਕਾਰਡ ਸੁਨੀਲ ਜਾਖੜ ਸਾਹਿਬ ਦਾ, ਅਰਵਿੰਦ ਖੰਨਾ ਸਾਹਿਬ ਦਾ, ਜੈਵੀਰ ਸ਼ੇਰਗਿੱਲ ਸਾਹਿਬ ਦਾ, ਹਾਂ ਖਾਸ ਤੌਰ ਤੇ ਸੁਖਪਾਲ ਖਹਿਰਾ ਸਾਹਿਬ ਦਾ, ਅ ਜੀ ਦਾ।
Punjab B J P ਦਾ, ਕਾਂਗਰਸ ਪਾਰਟੀ ਦੇ ਕਈ ਲੀਡਰਾਂ ਦਾ, ਜਿਨ੍ਹਾਂ ਨੇ ਟਵੀਟ ਵੀ ਕੀਤਾ, ਮੈਨੂੰ ਫੋਨ ਵੀ ਆਇਆ ਉਹਨਾਂ ਦਾ, ਔਰ ਲੋਟ ਆਫ ਅਦਰ ਪੀਪਲ ਜਿਨ੍ਹਾਂ ਨੇ ਇਸ ਗੱਲ ਤੇ ਕੰਸਰਨ ਦਿਖਾਇਆ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵੇਖੋ, I am very clear, ਮੈਂ ਬਾਰ-ਬਾਰ ਇਹ ਗੱਲ ਕਹਿਣਾ that security is no status symbol. ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ, ਯਾਦਵ ਜੀ, ਜੇ ਤੁਸੀਂ ਸਮਝਦੇ ਹੋ ਕਿ ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ, ਮੈਨੂੰ ਇੱਕ ਲਿਖਤੀ ਤੌਰ ਤੇ ਦੇ ਦਿਓ ਦੈਟ ਅਸੀਂ ਇੱਥੇ ਆ, ਤੈਨੂੰ ਕੁਝ ਨਹੀਂ ਹੁੰਦਾ, you don't need security, ਮੈਨੂੰ ਇੱਕ ਬੰਦਾ ਨਹੀਂ ਚਾਹੀਦਾ। ਮਗਰ ਕਮਾਲ ਦੀ ਗੱਲ ਇਹ ਹੈ ਕਿ ਅੱਜ ਜਨਵਰੀ ਮਹੀਨੇ 'ਚ, ਮੈਂ ਫੇਰ ਨਾਂ ਲੈ ਕੇ ਦੇ ਦੇਰ ਕਹਿ ਰਿਹਾ, ਇੱਕ ਆਈਪੀਐਸ ਅਫਸਰ ਸਾਹਿਬ ਨੇ, ਮੀਨਾ ਜੀ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮੇਰੀ ਕੋਠੀ 'ਚ ਆਏ ਜਦੋਂ ਇਹ ਬੰਬ ਬਲਾਸਟ ਹੋਏ ਆ, ਮਜੀਠੇ ਥਾਣੇ ਦਾ ਹੋਇਆ, ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੋਇਆ, ਜਿਹਦੇ ਪੰਦਰਾਂ ਬੰਬ ਬਲਾਸਟ ਹੋਇਆ, ਜੈਂਤੀਪੁਰ ਮੇਰੇ ਹਲਕੇ 'ਚ ਇਹ ਸਾਰੇ ਇਨਸੀਡੈਂਟ ਹੋਏ ਆ, ਮੰਦਿਰ 'ਚ ਜਦੋਂ ਬਲਾਸਟ ਹੋਇਆ, ਇੱਕ ਆਰਮੀ ਏਰੀਏ ਦੇ ਨੇੜੇ ਹੈ ਉਹ ਗੁਮਟਾਲਾ ਚੌਂਕੀ, ਉੱਥੇ ਹੋਇਆ। ਇਹਨਾਂ ਨੇ ਮੇਰੀ ਆਪ ਸਿਕਿਉਰਿਟੀ ਰਿਵਿਊ ਕਰਕੇ, ਮੈਨੂੰ ਲੱਗਦਾ ਜਨਵਰੀ ਦਾ ਸ਼ੁਰੂ ਦਾ ਸਮਾਂ ਸੀ, ਅਖੀਰ 'ਚ ਆਪ ਕਹਿੰਦੇ ਜੀ ਕੰਧਾਂ ਉੱਚੀਆਂ ਕਰੋ, ਉੱਤੇ ਆ ਬਾਰਬਡ ਵਾਇਰਿੰਗ ਲਾਓ, ਕੈਮਰੇ ਉੱਤੇ ਅੱਗੇ ਲੱਗੇ, ਕਹਿੰਦੇ ਜੀ ਹੋਰ ਲਾਓ। ਫੇਰ ਕਿਹਾ ਗਿਆ ਕਿ ਜੀ ਉੱਤੇ ਨੈਟ ਲਾਓ, ਕਿਉਂਕਿ ਸਾਰੇ ਥਾਣਿਆਂ 'ਚ ਅੰਮ੍ਰਿਤਸਰ ਸਾਹਿਬ 'ਚ ਟੀਨਾ ਲਾ ਕੇ ਨੈਟ ਨੁੱਟ ਲੱਗ ਗਏ ਆ। ਤੇ ਮੈਂ ਕਿਹਾ ਜੀ ਇਹ ਤਾਂ ਤੁਸੀਂ ਸਿਕਿਉਰਿਟੀ ਅਫਸਰ ਨੂੰ ਦੱਸੋ, ਮੈਨੂੰ ਕੀ, ਜੋ ਕਹਿਣਗੇ ਉਹ ਕਰਨਾ, ਉਹ ਕਰ ਦੇਣਗੇ ਜੀ। ਇਹ ਤਾਂ ਜਨਵਰੀ 'ਚ ਰਿਵਿਊ ਹੋ ਰਿਹਾ। ਫਿਰ ਮੇਰੇ ਕੋਲੋਂ ਆਪ ਇਹਨਾਂ ਨੇ ਕਹਿੰਦੇ ਜੀ ਤੁਹਾਡੇ ਕੋਲ ਬੁਲੇਟ ਪ੍ਰੂਫ ਗੱਡੀ ਹੈ ਕਿ ਨਹੀਂ ਹੈ? ਚਲੋ ਕਹਿੰਦੇ ਸਾਡੇ ਕੋਲ ਕੋਈ ਚੰਗੀ ਗੱਡੀ ਤਾਂ ਹੈ ਨਹੀਂ, ਤੁਸੀਂ ਐਂ ਕਰੋ ਸਾਨੂੰ ਐਫੀਡੇਵਿਟ ਦੇ ਦਿਓ, ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿਆਂਗੇ। ਚਾਰ ਦਿਨ ਪਹਿਲਾਂ ਮੇਰੇ ਬੰਦੇ ਨੂੰ ਕਹਿ ਰਿਹਾ ਕਿ ਉਹ ਆਰਸੀ ਦੇ ਦਿਓ, ਸਿਕਿਉਰਿਟੀ ਇੰਚਾਰਜ ਚਰਨਜੀਤ, ਮੈਂ ਉਹਦਾ ਵੀ ਨਾਂ ਲੈ ਰਿਹਾ, ਉਹਨੂੰ ਫੋਨ ਆਇਆ, ਕਿਹਾ ਗਿਆ ਕਿ ਜੀ ਸਾਨੂੰ ਆਰਸੀ ਦੀ ਕਾਪੀ ਦੇ ਦਿਓ ਜਿਹੜੀ ਤੁਸੀਂ ਬੁਲੇਟ ਪ੍ਰੂਫ ਕਰਾਈ ਹੈ। ਤੇਈ ਤਰੀਕ ਨੂੰ ਮੈਂ ਦਿੱਲੀ ਨੂੰ ਗਿਆ, ਏਡੀਜੀਪੀ ਸਿਕਿਉਰਿਟੀ ਨੇ ਚਿੱਠੀ ਲਿਖੀ ਹੋਈ ਹੈ ਕਿ provide escort pilot vehicle to the protectee, ਕਿਉਂਕਿ ਇਹ ਮਿਲੀਟੈਂਟ ਆਰਗੇਨਾਈਜੇਸ਼ਨ ਤੋਂ ਇਹਨੂੰ ਖਤਰਾ। ਹੁਣ ਤੁਸੀਂ ਆਪ ਵੇਖ ਲਓ ਕਿ ਜਦੋਂ ਮੈਂ ਕਾਲਾ ਚਸ਼ਮਾ ਪਾਇਆ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਨੂੰ, ਕਾਲੇ ਚਸ਼ਮੇ ਨੇ ਆ ਸਿਕਿਉਰਿਟੀ ਦਾ ਰੱਫੜ ਏਡਾ ਬੜਾ ਖੱਡਾ ਖੜਾ ਖੜਾ ਕਰਾਤਾ। ਇਸ ਲਈ ਮੈਂ ਤਾਂ ਭਾਈ ਕਾਲਾ ਚਸ਼ਮਾ ਤਾਂ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ, ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ ਕਿਉਂਕਿ ਤੁਸੀਂ ਵੀ ਨਹੀਂ ਪਾਇਆ, ਫਿਰ ਮੈਂ ਵੀ ਨਹੀਂ ਪਾਇਆ। ਮਗਰ ਕਮਾਲ ਦੀ ਗੱਲ ਇਹ ਹੋ ਗਈ ਕਿਉਂਕਿ ਉਹ ਸੱਟ ਦਿਲ 'ਚ ਲੱਗੀ, ਚੌਹਾਲ ਡੈਮ ਵਾਲੀ, ਕਾਲੇ ਚਸ਼ਮੇ ਵਾਲੀ।
ਇਹ ਚੀਜ਼ਾਂ ਕਰਕੇ ਤਾਂ ਸਿਕਿਉਰਿਟੀ ਦੇ ਰਿਵਿਊ ਹੋ ਰਹੇ। ਔਰ ਮੈਂ ਦੇਖੋ ਕਿੱਥੇ ਮੈਂ ਜਾਣਾ ਨਹੀਂ ਜਾਣਾ, ਹਲੇ ਪਾਰਟੀ ਤੁਸੀਂ ਹੌਲੀ ਹੌਲੀ ਵੇਖੋ ਕੀ ਕੁਝ ਹੁੰਦਾ।
ਵੀ ਹਾਈ ਕੋਰਟ ਜਾਓਗੇ ਮਜੀਠੀਆ ਸਾਹਿਬ?
ਮੈਂ ਤਾਂ ਤੁਹਾਨੂੰ ਕਿਹਾ, ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ, I am more than happy. ਮੈਨੂੰ ਤਾਂ ਤੁਸੀਂ ਸਵੇਰੇ ਇੱਥੇ ਐਨ ਮੌਜ ਨਾਲ ਤੁਸੀਂ ਇਕੱਲੇ, ਮੈਂ ਤਾਂ ਆਪ ਚਾਹੁੰਦਾ ਆਜ਼ਾਦੀ 'ਚ ਫਿਰਾਂ ਮੈਂ। ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇ ਵਾਲਾ ਮੇਰੇ ਉਹਦੇ ਵਾਂਗੂ ਮੇਰਾ ਐਨਕਾਊਂਟਰ ਕਰਾਉਣ ਨੂੰ ਫਿਰਦੇ ਹੋ, ਕਿਉਂਕਿ ਚਾਰ ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ। ਦੇਖੋ, there are phone ਕਾਲਸ ਆਏ ਆ, ਉਹ ਆਡੀਓ ਰਿਕਾਰਡਿੰਗ ਹੌਲੀ ਹੌਲੀ ਮੈਂ ਤੁਹਾਡੇ ਨਾਲ ਜਨਤਕ ਕਰੂੰਗਾ। ਮੈਂ ਡੀਜੀਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਐਂਡ ਡੀਜੀਪੀ ਸਾਹਿਬ ਆਪ ਮੈਨੂੰ ਕਹਿ ਰਹੇ, ਮੇਰਾ ਮੈਸੇਜ ਆ, ਹੁਣ ਉਹਨਾਂ ਨੇ ਉਹ ਡਿਲੀਟ ਕਰਤਾ, ਕਿਉਂਕਿ ਜਦੋਂ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਦਾ ਟਾਈਮ ਇਨਫੋਰਮੇਸ਼ਨ ਮੈਂ ਕਰਦਾ ਨਹੀਂ ਹੁੰਦਾ ਕਿਸੇ ਨਾਲ, because this is private information. ਮਗਰ ਹਾਊ ਪੋਲਿਟਿਸਾਈਜ਼ਡ ਇਹ ਹੋ ਗਿਆ ਕੰਮ। ਕੇਜਰੀਵਾਲ ਵੀ ਅਕਿਊਜ਼ਡ ਹੈ, ਅਮਨ ਅਰੋੜਾ ਸਾਹਿਬ, ਸਿਸੋਦੀਆ ਵੀ ਅਕਿਊਜ਼ਡ ਹੈ, ਜੈਨ ਵੀ ਅਕਿਊਜ਼ਡ ਹੈ, ਵੈਭਵ ਕੁਮਾਰ ਵੀ ਅਕਿਊਜ਼ਡ ਹੈ, ਤੁਹਾਡਾ ਆ ਵਿਜੇ ਨਾਇਰ ਵੀ ਅਕਿਊਜ਼ਡ ਹੈ। ਇਹ ਜੇਲ੍ਹਾਂ 'ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ ਜ਼ੈਡ ਪਲੱਸ ਸਿਕਿਉਰਿਟੀ, ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ, ਤੇ ਦੋਹਰੇ ਮਾਪਦੰਡ ਤਾਂ ਨਹੀਂ ਹੋ ਸਕਦੇ। ਮੇਰੇ ਬਾਰੇ ਐਡਾ ਵੱਡਾ ਭਾਸ਼ਣ ਦੇ ਰਹੇ। ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ, ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ ਭਗਵੰਤ ਮਾਨ ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ, ਕੱਢ ਕੇ ਦਿਖਾ ਫੋਟੋ, ਕਲੀਅਰ ਫੋਟੋ ਆ। ਮੈਂ ਤੁਹਾਨੂੰ ਇੱਕ ਆ ਲਓ, ਆ ਹੀ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ? ਉਦੋਂ ਤਾਂ ਮੈਨੂੰ ਮਗਰੋਂ ਤਾਂ ਜੱਫੀਆਂ ਪਾ ਪਾ ਦੱਸਦੇ ਚੱਕਰ ਕੀ ਆ। ਇਸ ਲਈ ਮੈਂ ਤੁਹਾਨੂੰ ਆ ਦਿਖਾ ਦਿਆਂ ਜਿਹੜੀ ਮੇਰਾ ਇੱਕ ਟਵੀਟ ਹੈ, ਮੈਸੇਜ ਹੈ। ਹਾਂ, ਸੌਰੀ, ਆਈ ਗਿਆ। ਆ ਡੀਜੀਪੀ ਆ ਗੌਰਵ ਯਾਦਵ ਸਾਹਿਬ ਨੂੰ ਹੈ ਕਿ ਨਹੀਂ ਆ ਜੀ? ਠੀਕ ਹੈ ਜੀ, ਮੈਂ ਵਿਖਾਈ ਦਊਂਗਾ ਤੁਹਾਨੂੰ, ਦੇ ਦੂੰਗਾ ਪ੍ਰੂਫ। ਮੇਰਾ ਕੰਮ ਤੁਹਾਨੂੰ ਪਤਾ ਪੱਕਾ। ਇਹਦੇ 'ਚ ਉਹ ਡਿਲੀਟਿੰਗ ਵਾਲਾ ਮੈਸੇਜ ਲਾਇਆ ਹੋਇਆ ਨਾ ਕਿ ਡਿਲੀਟ ਹੋ ਜੇ। ਮੈਂ ਇਹਨਾਂ ਨੂੰ ਕਿਹਾ I want, ਮੈਂ ਕਿਹਾ when you when you are free, can I speak to you? ਇਹਨਾਂ ਦਾ ਜਵਾਬ ਕੋਈ ਨਹੀਂ ਆਇਆ। ਫਿਰ ਮੈਂ ਇਹਨਾਂ ਨੂੰ ਭੇਜਿਆ ਕਿ ਲੱਗਦਾ ਤੁਸੀਂ ਮੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੇ।
ਫਿਰ ਮੈਂ ਕਿਹਾ ਆਏ, ਕਿਉਂਕਿ ਮੈਂ ਕੀ ਕਹਿਣਾ ਸੀ, ਮੈਂ ਤਾਂ ਧੰਨਵਾਦ ਕਰਨਾ ਸੀ, ਪੰਜਾਬ ਪੁਲਿਸ ਨੇ ਮੈਨੂੰ ਇੰਨਾ ਚਿਰ ਸਿਕਿਉਰਿਟੀ ਦਿੱਤੀ ਹੈ, ਮੇਰਾ ਫਰਜ਼ ਤਾਂ ਬਣਦਾ ਪੰਜਾਬ ਪੁਲਿਸ ਦੇ ਮੁਖੀ ਦਾ ਧੰਨਵਾਦ ਕਰਾਂ। ਸੋ ਮੈਂ ਇਹ ਮੈਸੇਜ ਪਾਇਆ ਜੀ, ਜੋ ਮੈਂ ਇਨ ਬਿਨ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। I thought I must personally thank you for withdrawing my security from Z plus to nobody. Each and every personnel, ਇਹ ਮੈਂ ਦੱਸ ਰਿਹਾ, each and every personnel has gone back as your police officers are hounding them that they must report back immediately, orders from the top. So I have asked them to go back as desired by you. So if I am harmed or assassinated, you will be responsible personally. Thank you once again. ਇਹ ਮੇਰਾ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੂੰ ਇਹ ਮੇਰਾ ਮੈਸੇਜ ਹੈ, ਜਿਹੜਾ ਮੈਂ ਮੈਨੂੰ ਪਤਾ ਸੀਗਾ ਕਿ ਪੁਲਿਸ ਵਾਲੇ ਮੇਰੇ ਸਤਿਕਾਰਯੋਗ ਨੇ, ਮਗਰ ਕੌਣ ਕਿੰਨਾ ਕੁ ਦਿਮਾਗ ਲਾਉਣਾ। ਰੱਬ ਨੇ ਮੈਨੂੰ ਵੀ ਇੰਨੀ ਅਕਲ ਦਿੱਤੀ ਕਿ ਥੋੜਾ ਜਿਹਾ ਮੈਂ ਵੱਧ ਚਲਾ ਲੈਣਾ। ਰੱਬ ਨਹੀਂ, ਰੱਬ ਹੀ ਚਲਾਉਂਦਾ, ਮੈਂ ਤਾਂ ਕੌਣ। ਮੈਨੂੰ ਪਤਾ ਸੀਗਾ ਇਹ ਸਾਰਾ ਕੁਝ ਇਹਨਾਂ ਨੇ ਡਿਲੀਟ ਕਰਨਾ। ਔਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਿਕਿਉਰਿਟੀ is no ਐਂਟਾਈਟਲਮੈਂਟ, ਬਿਲਕੁਲ ਨਾ ਦਿਓ ਜੇ ਨਹੀਂ ਲੋੜ ਆ। ਹਾਂ, ਲਿਖ ਕੇ ਜ਼ਰੂਰ ਦੇ ਦਿਓ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ, ਮਹੀਨੇ 'ਚ ਕਿਹੜਾ ਥ੍ਰੈਟ ਪਰਸੈਪਸ਼ਨ ਖਤਮ ਹੋ ਗਿਆ, ਉਹ ਨਹੀਂ ਮੇਰੇ ਸਮਝ ਆ ਰਹੀ। ਮੇਰੇ ਕੋਲ ਇਹਨਾਂ ਦੀ ਇੱਕ ਚਿੱਠੀ ਆ, ਇਹਨਾਂ ਦੀ ਬਰੀਫਿੰਗ ਆਉਂਦੀ ਹੈ। ਮੈਨੂੰ ਕਹਿੰਦੇ ਤੈਨੂੰ ਬੀਕੇਆਈ ਤੋਂ ਖਤਰਾ, ਬੱਬਰ ਖਾਲਸਾ ਇੰਟਰਨੈਸ਼ਨਲ, ਇੱਕ ਇਹਨਾਂ ਦਾ ਨੀਟਾ ਨੀਟਾ ਕਰਕੇ ਪਾਕਿਸਤਾਨ ਬੈਠਿਆ, ਉਹਦਾ ਇਹਨਾਂ ਨੇ ਜ਼ਿਕਰ ਕੀਤਾ। ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੋਂ ਖਤਰਾ। ਫਿਰ ਇਹਨਾਂ ਨੇ ਮੈਨੂੰ ਇੱਕ ਹੋਰ ਟੈਰਰਿਸਟ ਆਰਗੇਨਾਈਜੇਸ਼ਨ ਹੈ ਤੇ ਜੀ ਕਿ ਕਿਹਾ ਕੇਟੀਐਫ, ਕੇਟੀਐਫ ਤੋਂ ਖਤਰਾ। ਫਿਰ ਇਹਨਾਂ ਨੇ ਇੱਕ ਬੰਦਾ ਫੜਿਆ ਜਿਹਨੇ ਮੇਰੇ ਦਫ਼ਤਰ ਦੀ ਰੈਕੀ ਕੀਤੀ, ਕਿਉਂਕਿ ਜਿਹੜਾ ਮਜੀਠੇ ਬੰਬ ਬਲਾਸਟ ਹੋਇਆ ਸੀ, ਮੇਰਾ ਦਫ਼ਤਰ ਤੇ ਮਜੀਠੇ ਇੱਕ ਮਤਲਬ ਆਮਨੇ ਸਾਹਮਣੇ ਹੈ, ਲਿਟਰਲੀ ਸਟੋਨ ਥਰੋ ਅਵੇ ਤੇ ਹੈ। ਕਹਿੰਦੇ ਇੱਕ ਬੰਦਾ ਸੀ ਫੜਿਆ ਜਿਹਦੇ ਕੋਲੋਂ ਟਿਫਨ ਬੰਬ, ਹੈਂਡ ਗ੍ਰਨੇਡ ਔਰ ਆਟੋਮੈਟਿਕ ਪਿਸਟਲ ਰਿਕਵਰ ਹੋਏ। ਇਹ ਤੇਰੇ ਦਫ਼ਤਰ 'ਚ ਰੈਕੀ ਕਰਕੇ ਆਇਆ, ਫਲਾਣੇ ਬੰਦੇ ਨੂੰ ਮਿਲ ਕੇ ਆਇਆ। ਇਹ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਪੁਲਿਸ ਨੇ ਦੱਸਣਾ ਸੀ। ਸੋ ਇੱਕ ਪਾਸੇ ਮੈਨੂੰ ਇਹ ਗੱਲਾਂ ਦੱਸ ਰਹੇ ਆ, ਦੂਜੇ ਪਾਸੇ ਮੈਨੂੰ ਕਹਿ ਰਹੇ ਆ ਕਿ ਕੰਧਾਂ ਉੱਚੀਆਂ ਕਰ, ਤੇ ਉਹ ਤੀਜੇ ਪਾਸੇ ਛੁੱਟੀ ਵਾਲੇ ਦਿਨ ਆ ਕਦੇ ਸ਼ਨੀਵਾਰ ਨੂੰ ਦਫ਼ਤਰ ਲੱਗਦਾ ਵੇਖਿਆ ਇੱਥੇ?
ਆ ਸੈਕਟਰੀਏਟ ਡੀਜੀਪੀ ਸਾਹਿਬ ਦਾ। ਮੇਰੇ ਵਾਸਤੇ ਸੱਤ ਵਜੇ ਸ਼ਨੀਵਾਰ ਉਨੱਤੀ, ਜਦੋਂ ਲੌਂਗ ਵੀਕਐਂਡ ਸੀ, ਛੁੱਟੀ ਕਰਤੀ ਤੇ ਵੱਖ-ਵੱਖ ਕਮਾਂਡੈਂਟ ਫੋਨ ਕਰ ਰਹੇ ਆ ਕਿ ਫਟਾਫਟ ਵਾਪਸ ਆ, ਨਹੀਂ ਤਾਂ ਤੁਹਾਨੂੰ ਬਾਗੀ ਕਰਾਰ ਦਵਾਂਗੇ। ਗਨਮੈਨਾਂ ਨੂੰ ਇਹ ਫੋਨ ਆ ਰਹੇ ਸੀ। ਸੋ ਮੇਰੇ ਸਿਕਿਉਰਿਟੀ ਇੰਚਾਰਜ ਨੇ, ਕਿਉਂਕਿ ਮੈਂ ਬਾਹਰ ਗਿਆ ਹੋਇਆ ਸਾਂ, ਉਹਨੇ ਫੋਨ ਕੀਤਾ ਕਿ ਉਹਨਾਂ ਨੇ ਸਾਰੀ ਸਿਕਿਉਰਿਟੀ ਤੋੜਤੀ, ਉਹ ਇਕੱਲੇ ਨੇ। ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕੀਤੀ ਔਨ ਸੈਟਰਡੇ, ਕਿਉਂਕਿ ਜੇ ਮੈਂ ਕਰਦਾ ਸੀ ਤੇ ਮੈਂ ਆਪ ਐਕਸਪੋਜ਼ ਹੋ ਰਿਹਾ, ਕੋਈ ਮੇਰਾ ਨੁਕਸਾਨ ਕਰ ਜੂਗਾ। ਮੈਂ ਚੁੱਪ ਕਰ ਗਿਆ। ਸੰਡੇ ਨੂੰ ਵੀ ਮੈਂ ਬਾਹਰ ਸੀ, ਮੈਂ ਫੇਰ ਨਹੀਂ ਗੱਲ ਕੀਤੀ। ਮੰਡੇ ਨੂੰ ਵੀ ਮੈਂ ਬਾਹਰ ਸੀ, ਮੈਂ ਫੇਰ ਨਹੀਂ ਗੱਲ ਕੀਤੀ। ਟਿਊਜ਼ਡੇ ਜਦ ਮੈਂ ਆਇਆ, ਕੁਝ ਚੈਨਲ 'ਚ ਖਬਰ ਚੱਲਣੀ ਲੱਗੀ। ਇੱਕ news ਅਠਾਰਾਂ ਦਾ ਤੁਹਾਡਾ ਪੱਤਰਕਾਰ ਹੈ ਰਜੀਵ ਸ਼ਰਮਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਨੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ ਸੰਡੇ ਨੂੰ ਪੁੱਛਿਆ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰਾ ਹੋ ਗਈ ਹੈ? ਮੇਰੇ ਬੰਦੇ ਨੇ ਮੈਨੂੰ ਪੁੱਛਿਆ, ਮੈਂ ਉਹਨੂੰ ਕਿਹਾ ਇਹਨੂੰ ਨਾ ਕਹਿ ਦੇ, ਕਿਉਂਕਿ I didn't want to expose myself. ਮਗਰ ਉਹਨੇ ਵੀ, ਤੁਹਾਡੀ news ਅਠਾਰਾਂ ਦੀ ਇੱਕ ਟੀਮ ਨੇ ਵੀ, ਕੁਝ ਹੋਰ ਪੱਤਰਕਾਰਾਂ ਨੇ ਵੀ ਇਹ ਖੋਜ ਕੱਢ ਲਈ ਸੀ। ਟਿਊਜ਼ਡੇ ਜਦ ਮਾਰਨਿੰਗ ਗਿਆਰਾਂ ਬਾਰਾਂ ਵਜੇ ਇੱਕ ਦੋ ਚੈਨਲ 'ਤੇ ਖਬਰ ਚੱਲੀ, ਉਸ ਤੋਂ ਬਾਅਦ ਸੁਖਬੀਰ ਜੀ ਦਾ ਟਿਊਟ ਟਵੀਟ ਆ ਗਿਆ, ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ।
ਮਜੀਠੀਆ ਸਾਹਿਬ, ਯੂਨੀਅਨ ਗਵਰਨਮੈਂਟ ਨੂੰ ਵੀ ਅਪੀਲ ਕਰਦੇ ਹੋ ਕਿ ਸਿਕਿਉਰਿਟੀ ਉਹ ਚੀਫ
ਯਾਰ ਬ੍ਰਦਰ, ਇੱਕ ਨਾ I think for ਮੀ, ਮਤਲਬ ਮੈਨੂੰ ਤਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਨੂੰ ਤਾਂ ਪਰਸੋਂ ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਭੰਗੂ, ਜਿਹੜਾ ਕਹਿ ਰਿਹਾ ਕਿ ਮੈਂ ਪੰਜਾਹ ਬੰਦੇ ਮਾਰਤੇ, ਚਾਰ ਰਹਿ ਗਏ। ਤੁਸੀਂ ਚੀਫ ਇੰਜੀਨੀਅਰ ਨੂੰ ਪੁੱਛ ਲਿਓ ਭੰਗੂ ਨੂੰ, ਕਿਤੇ ਪੰਜਵਾਂ ਚਾਰਾਂ 'ਚ ਮੈਂ ਆਇਆ ਕਿ ਕੱਲਾ ਅਰਸ਼ੀ ਆ ਚਾਰਾਂ 'ਚ? ਇਹ ਤਾਂ ਫਿਰ ਇਹ ਇਹ ਮਤਲਬ ਇਹਦੀ ਜਾਨ ਤਾਂ ਯਕੀਨ ਤੁਸੀਂ ਕਮਾਲ ਦਾ ਮਾਹੌਲ ਬਣਿਆ ਪਿਆ ਨਾ ਇੱਥੇ ਕਿ ਇੱਕ ਕਹਿ ਰਿਹਾ ਕਿ ਹਾਂ, ਮੈਂ ਤਾਂ ਜੀ ਫਲਾਣੇ ਵੀ ਆਹ ਗ੍ਰਨੇਡ ਵੀ ਸਿੱਟੇ ਆ ਜੀ, ਮੈਂ ਆ ਆਹੀ ਰਾਕਟ ਲਾਂਚਰ ਵੀ ਵਰਤੇ। ਮਤਲਬ ਇਸ ਕਿਸਮ ਦੇ ਮਾਹੌਲ 'ਚ ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦੀ ਲੋੜ ਆ ਤੇ ਇੱਥੇ ਜਿਹੜੇ ਪੰਜਾਬ 'ਚ, ਔਰ ਜਦੋਂ ਮੈਨੂੰ ਮਿਲੀ ਸੀ ਉਹ ਤਾਂ ਕਾਂਗਰਸ ਦੇ ਰੂਲ ਸੀ ਜੀ, ਚਿਦੰਬਰਮ ਸਾਹਿਬ ਉਦੋਂ ਹੋਮ ਮਿਨਿਸਟਰ ਹੁੰਦੇ ਸਨ, ਯੂਪੀਏ ਦਾ ਰਾਜ ਸੀ। ਸੋ ਜੇ ਨਹੀਂ ਲੋੜ ਹੈ, ਲਿਖ ਕੇ ਕਹਿ ਦਿਓ, I will be personally thank you. ਮੈਂ ਤਾਂ thank you ਦਾ ਇੱਕ ਮੈਸੇਜ ਦਊਂਗਾ ਡੀਜੀਪੀ ਸਾਹਿਬ ਨੂੰ ਕਿ ਤੁਸੀਂ ਪੰਜਾਬ ਨੂੰ ਇੰਨਾ ਸੇਫ ਕਰਤਾ। ਜੇ ਮੈਨੂੰ ਮੇਰਾ ਹੋ ਗਿਆ ਤੇ ਫਿਰ ਮੈਂ ਆਸ ਕਰੂੰਗਾ ਕੇਜਰੀਵਾਲ ਸਾਹਿਬ ਦੀ ਵੀ ਉਡਾ ਦਿਓਗੇ ਹੁਣ, ਵੈਭਵ ਕੁਮਾਰ ਦੀ ਵੀ ਵਾਪਸ ਲੈ।
ਮਜੀਠੀਆ ਸਾਹਿਬ, ਜਿਹੜੇ ਆ ਸਪਸ਼ਟੀਕਰਨ ਜਿਹੜੇ ਸਪਸ਼ਟੀਕਰਨ ਦੇ ਰਹੇ ਨੇ, ਅਮਨ ਅਰੋੜਾ ਦਾ ਸਪਸ਼ਟੀਕਰਨ ਆਇਆ, ਉਹੀ ਪੁਰਾਣੇ ਐਲੀਗੇਸ਼ਨ ਜਿਹੜੇ ਆਮ ਆਦਮੀ ਪਾਰਟੀ ਤੁਹਾਡੇ ਤੇ ਲਾਉਂਦੀ ਸੀ, ਉਹੀ ਐਲੀਗੇਸ਼ਨ ਮੁੜ ਤੋਂ ਲਾਉਣ ਲੱਗ ਗਏ।
ਦੇਖੋ, ਅਮਨ ਅਰੋੜਾ ਸਾਹਿਬ ਦੀ ਨਾ ਮੈਂ ਆ ਦਿਖਾਈ ਫੋਟੋ ਫੇਰ, ਤੂੰ ਲੇਟ ਆਇਆ ਮੈਨੂੰ ਲੱਗਦਾ।
ਲੇਟ ਆਏ ਨੂੰ ਪਰਸਨਲੀ ਭੇਜ ਦਿਓ ਇਹਨੂੰ।
ਹਾਂ ਹਾਂ ਤੈਨੂੰ ਵੇਖਦਾ ਮੇਰੇ ਵੇਲੇ ਹੀ ਲੇਟ ਆਉਣਾ, ਉਹਨਾਂ ਵੇਲੇ ਟਾਈਮ ਨਾਲ ਚਲੇ ਜਾਣਾ ਅਮਨ ਅਰੋੜੇ ਵੇਲੇ। ਆ ਵੇਖ ਫੋਟੋ, ਕੌਣ ਬੈਠਿਆ ਮੇਰੇ ਨਾਲ? ਅਬੇ ਲਾ ਫੋਟੋ ਲਾ, ਚਲੋ ਉਹ ਵਿਖਾ ਦੇਣਾ।
ਔਰ ਮੇਰੇ ਨਾਲ ਅਮਨ ਅਰੋੜਾ ਸਾਹਿਬ ਬੈਠੇ ਸੀ, ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ 'ਚ ਲੋਕ? ਕਹਿੰਦਾ ਕੋਈ ਹਾਲ ਨਹੀਂ, ਸਾਡੇ ਵਾਲਾ ਤਾਂ ਖਾਧੀ ਪੀਤੀ 'ਚ ਹੀ ਰਹਿੰਦਾ, ਬੇੜਾ ਗਰਕ ਕਰਦਾ। ਮੈਂ ਕਿਹਾ ਤੁਹਾਡੇ ਵਾਲਾ ਕੌਣ? ਭਗਵੰਤ ਮਾਨ। ਉਹ ਫੋਟੋ ਡਿਲੀਟ ਹੋ ਗਈ, ਭੇਜੀ।
मजीठिया साहब, एक जो एस I T आपके खिलाफ के बनी है, वो रिकंस्टिट्यूट करी है, एक नए इंचार्ज बनाए हैं।
ਅੱਜ ਮੇਰੀ ਟਵੀਟ ਪੜ੍ਹੀ ਤੁਸੀਂ? ਤੁਸੀਂ ਪੜ੍ਹਦੇ ਨਹੀਂ ਮੇਰਾ ਮਸਲਾ ਅਸਲ 'ਚ, ਪਤਾ ਨਹੀਂ ਤੁਹਾਡਾ ਮੇਰੇ ਵੱਲ ਧਿਆਨ ਨਹੀਂ।
ਤੁਸੀਂ ਬਲੌਕ ਕਰੀ ਬੈਠੇ ਹੋ ਜੀ ਮੀਡੀਆ ਵਾਲੇ।
ਇੱਕ ਸਰ, ਕੌਣ ਬਣੇਗਾ ਐਸਐਸਪੀ ਗੇਮ?
ਆ ਵੇਖੋ, ਅੱਜ ਮੈਂ ਟਵੀਟ ਪਾਈ ਆ, ਆ ਫੋਟੋ ਆ, ਆ ਵੇਖੋ ਤੁਸੀਂ, ਆ ਦੇਖੀ ਮੇਰਾ ਵੀਰ ਕੌਣ ਬੈਠਾ ਮੇਰੇ ਨਾਲ, ਅਮਨ ਅਰੋੜਾ ਤੇ ਖੁੱਡੀਆਂ ਸਾਹਿਬ। ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ। ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ, ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ। ਇਹ ਆਪ ਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਣਾ ਢੀਂਗੜਾ, ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ? ਦੂਜੀ ਗੱਲ, ਇਹ ਡਰੱਗ ਅਕਿਊਜ਼ਡ ਨਹੀਂ ਕੇਜਰੀਵਾਲ, ਸ਼ਰਾਬ ਅਕਿਊਜ਼ਡ ਨਹੀਂ, ਉਹ ਵੀ ਨਸ਼ਾ ਹੀ ਹੈ। ਸਿਸੋਦੀਆ ਨਸ਼ਾ ਦੇ ਮਾਮਲੇ 'ਚ ਅੰਦਰ ਰਹਿ ਕੇ ਆਇਆ ਆ। ਇਹਨਾਂ ਦਾ ਵੈਭਵ ਕੁਮਾਰ ਇੱਕ ਬੀਬੀ ਨਾਲ ਮਿਸਬਿਹੇਵ ਕਰਨ ਦੇ ਦੋਸ਼ 'ਚ ਅੰਦਰ ਰਹਿ ਕੇ ਆਇਆ ਵਿਜੇ, ਉਹਨਾਂ ਨੂੰ ਕਾਹਦੀ ਸਿਕਿਉਰਿਟੀ ਆ? So they have a lot to answer. But Ki security ਦੇ ਫੈਸਲੇ ਹੁਣ ਆਮ ਆਦਮੀ ਪਾਰਟੀ 'ਚ ਦਫ਼ਤਰ ਦੇ ਹੋ ਰਹੇ ਤਾਂ ਸਪਸ਼ਟ ਹੀ ਕਹਿਤਾ। ਕਹਿੰਦਾ ਉਹ ਜਦੋਂ ਪ੍ਰਧਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਇਹਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ, ਤੇ ਮੁੱਕ ਗਈ ਗੱਲ। ਹੁਣ ਆ ਆ ਐਸਆਈਟੀ ਦਾ ਤੁਸੀਂ ਸਵਾਲ ਪੁੱਛਿਆ, ਪੜ੍ਹ ਲਿਓ ਮੇਰੀ ਟਵੀਟ, ਕੌਣ ਬਣੇਗਾ ਕਰੋੜਪਤੀ ਤਾਂ ਵੇਖਿਆ ਨਾ ਤੁਸੀਂ।
ਕੌਣ ਬੜਾ
ਮੈਂ ਕਿਹਾ ਜੀ ਪੰਜਵੀਂ ਸਿੱਟ ਤੋਂ ਕੌਣ ਬਣੇਗਾ S S P? Option one, option A Varun Sharma, ਕੀ ਇਹ ਲੱਗੂ ਐਸਐਸਪੀ ਮੋਹਾਲੀ? ਬੀ ਕੀ ਇਹ ਲੱਗੂ ਐਸਐਸਪੀ ਰੋਪੜ? ਸੀ ਕੀ ਇਹ ਲੱਗੂ ਐਸਐਸਪੀ ਪਟਿਆਲਾ? ਡੀ ਕੀ ਵਰੁਣ ਸ਼ਰਮਾ ਲੱਗੂ ਬਠਿੰਡੇ? ਈ ਕੀ ਇਹ ਲੱਗੂ ਸੰਗਰੂਰ? ਐਫ ਕੀ ਇਹ ਲੱਗੂ ਹੁਸ਼ਿਆਰਪੁਰ? ਲੱਗੂ ਪੱਕਾ ਐਸਐਸਪੀ ਦੀ ਡੀਲ ਫਾਈਨਲ। ਇਹ ਕੁਇਡ ਕੁਇਡ ਪ੍ਰੋ ਕੋ ਹੈ ਜੀ।
ਕਿੰਨੇ ਕਰੋੜ ਵਾਲਾ ਸਵਾਲ ਆ, ਉਹ ਵੀ ਦੱਸ ਦਿਓ ਜੀ। ਕਿੰਨੇ ਕਰੋੜ ਵਾਲਾ ਸਵਾਲ ਆ, ਉਹ ਵੀ ਦੱਸ ਦਿਓ।
ਦੇਖੋ ਤੁਸੀਂ ਆਪ ਇਸ ਗੱਲ ਨੂੰ ਤਵੱਜੋ ਦਿਓ, ਇੱਕ ਬੰਦਾ ਐਸਐਸਪੀ ਲੈਣ ਦੇ ਤੁਸੀਂ ਲਾਇਕ ਨਹੀਂ ਸਮਝਿਆ। ਹੁਣ ਮੇਰੇ ਕਰਕੇ ਜੇ ਉਹ ਐਸਐਸਪੀ ਲੱਗ ਜੂ ਤੇ ਮੇਰੇ ਵੱਲੋਂ ਤਾਂ ਉਦੋਂ ਮੇਰਾ ਮੈਨੂੰ ਹੋਰ ਕੁਝ ਨਹੀਂ, ਵਧਾਈ ਤਾਂ ਦਵੇ ਨਾ ਕਿ ਮੇਰੇ ਕਰਕੇ ਉਹਦਾ ਭਲਾ ਹੋ ਗਿਆ। ਉਹ ਵਿਚਾਰੇ ਭੁੱਲਰ ਸਾਹਿਬ ਦਾ ਨੁਕਸਾਨ ਹੋ ਗਿਆ। ਦੇਖੋ ਭੁੱਲਰ ਸਾਹਿਬ ਹੋ ਗਏ, ਇਸ ਤੋਂ ਪਹਿਲਾਂ ਐਸ ਰਾਹੁਲ ਸਾਹਿਬ ਰਹੇ, ਅੱਜ ਕੱਲ੍ਹ ਐਨਆਈਏ 'ਚ ਲੱਗੇ। You think ਜਾਂ ਸਾਹਿਬ ਰਣਜੀਤ ਸਿੰਘ ਜਿਨ੍ਹਾਂ ਨੂੰ ਇਹਨਾਂ ਨੇ ਕਮਿਸ਼ਨਰ ਪੁਲਿਸ ਲਾਇਆ ਸੀ, ਜਾਂ ਗੁਰਸ਼ਰਨ ਸਿੰਘ ਜਾਂ ਏਡੀਜੀਪੀ ਛੀਨਾ ਸਾਹਿਬ, ਕੀ ਤੁਸੀਂ ਸਮਝਦੇ ਹੋ ਏਡੇ ਏਡੇ ਅਫਸਰ ਏਡੀਜੀਪੀ ਆਈਜੀ, ਜੇ ਇਹਦੇ 'ਚ ਕੁਝ ਹੁੰਦਾ ਤੇ ਪੰਜਵੀਂ ਸਿੱਟ ਦੀ ਲੋੜ ਪੈਣੀ ਸੀ?
ਇੱਕ ਆਨਰੇਬਲ ਹਾਈ ਕੋਰਟ ਨੇ ਵੀ ਇੱਕ ਸਿੱਟ ਬਣਾਈ ਸੀ ਜਿਹ 'ਚ ਈਸ਼ਵਰ ਸਿੰਘ, ਨਗੇਸ਼ਵਰ ਰਾਓ ਤੇ ਵੀ ਨੀਰਜਾ ਹੋਰੀ ਸਨ। ਅੱਜ ਤਿੰਨੇ ਅਫਸਰ ਜਾਂ ਡੀਜੀਪੀ ਆ ਜਾਂ ਸਪੈਸ਼ਲ ਡੀਜੀਪੀ ਆ, ਉਹਨਾਂ ਦੀ ਸਿੱਟ ਨੂੰ ਵੀ ਕੁਝ ਨਹੀਂ ਲੱਭਿਆ। ਇਸ ਲਈ ਇਹ ਤਾਂ ਕੱਲਾ ਅੰਗੂਠਾ ਛਾਪ ਸਿੱਟ ਲਾਈ ਆ ਕਿ ਜਿਵੇਂ ਕੇਜਰੀਵਾਲ ਸਾਹਿਬ ਆਪਦੇ ਦਫ਼ਤਰ ਚੋਂ ਕਹਿੰਗੇ ਮੈਨੂੰ ਉਸ ਤਰ੍ਹਾਂ ਫੈਸਲਾ ਆ ਜਾਊਗਾ। ਇਸ ਲਈ ਉਹਦੇ ਵੀ ਮੋਢੇ ਦੁਖਣ ਲੱਗ ਗਏ, ਹੁਣ ਗਰੀਬ ਨੂੰ ਵੀ ਬਖਸ਼ੋ। Thank you.
दोस्तों, क्या आपके एमएस ऑफिस सॉफ्टवेयर के अंदर।